ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਪੂੜੇ ਬਣਾਵਾਂਗੇ, ਪੂੜਿਆਂ ਦੀ ਵੀਡੀਓ ਆ। ਅੱਜ ਤਾਂ ਵੈਸੇ ਹੀ ਬਣਾਉਣੇ ਆ, ਖਾਣ ਨੂੰ ਮਨ ਕਰਿਆ ਤੇ ਬਣਾ ਲਏ। ਤੇ ਕਿਸੇ ਦਿਨ ਫੇਰ ਮੱਠੀਆਂ, ਗੁਲਗੁਲੇ ਸਾਰਾ ਕੁਝ ਬਣਾਵਾਂਗੇ। ਤੇ ਮੇਰਾ ਵੀਡੀਓ ਪੂਰਾ ਵਾਚ ਕਰਿਓ ਤੇ ਇੱਕ ਤੁਸੀਂ ਸਪੋਰਟ ਕਰਿਆ ਕਰੋ ਮੇਰੀ, ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਿਆ ਕਰੋ ਵੀਡੀਓ ਨੂੰ। ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੁਹਾਡੇ ਸਪੋਰਟ ਤੋਂ ਬਿਨਾਂ ਨਹੀਂ ਕੁਝ ਵੀ ਹੋ ਸਕਦਾ। ਤੇ ਜ਼ਰੂਰ ਵੀਡੀਓ। ਅੱਜ ਪੂੜੇ ਬਣਾਉਣੇ ਆ ਜੀ। ਤੇ ਆਹ ਦੇਖੋ, ਬੈਟਰ ਬਣਾ ਲਿਆ ਤੇ ਹੁਣ ਤੁਹਾਨੂੰ ਬਣਾ ਕੇ ਦਿਖਾਉਣੇ ਵੀ ਕਿਵੇਂ ਬਣਾਉਂਦੇ ਆ। ਤੇ ਆਹ ਫਰਾਈ ਪੈਨ ਰੱਖਤਾ ਗਰਮ ਕਰਨ ਨੂੰ। ਤਵੇ ਤੇ ਨਹੀਂ ਬਣਾਉਂਦੇ, ਇਹ ਤੇ ਤੇਲ ਘੱਟ ਲੱਗੂਗਾ। ਘਿਓ ਦੇ ਬਣਾਵਾਂਗੇ ਜਾਂ ਤੇਲ ਦੇ। ਗਰਮ ਹੋ ਗਿਆ ਤੇ ਹੁਣ ਆਪਾਂ ਤੇਲ ਪਾਉਣੇ ਆ ਥੋੜ੍ਹਾ ਜਿਹਾ। ਆਹ ਦੇਖੋ, ਪੂੜਾ ਬਣ ਗਿਆ ਆਪਣਾ। ਇੱਕ ਪੂੜਾ ਇੱਧਰ ਬਣਾ ਕੇ ਰੱਖਤਾ। ਮੈਨੂੰ ਫੋਨ ਆ ਗਿਆ ਸੀ ਵਿੱਚ ਦੀ, ਫਿਰ ਮੇਰੇ ਤੋਂ ਵੀਡੀਓ ਬਣੀ ਨਹੀਂ। ਜੇ ਕੋਈ ਹੋਰ ਹੋਵੇ ਨਾ ਕੋਲੇ ਤੇ ਬਣਾਉਣ ਵਾਲਾ, ਕੈਮਰਾ ਫੜਨ ਵਾਲਾ, ਫਿਰ ਤਾਂ ਵਧੀਆ ਬਣ ਜਾਂਦੇ ਗੋਲ ਗੋਲ। ਬਣੇ ਤਾਂ ਵੈਸੇ ਹੁਣ ਵੀ ਠੀਕ ਆ, ਦੇਖੋ, ਐਂ ਬਣਾਏ ਆ ਹੌਲੀ ਹੌਲੀ। ਪਾਸੇ ਤੇ ਆਪਾਂ ਮਾੜਾ ਜਿਹਾ ਦੇਸੀ ਘਿਓ ਲਾ ਦਿੰਦੇ ਹਾਂ।
ਜੇ ਘੱਟ ਗੈਸ ਤੇ ਬਣਾਉਣੇ ਨਾ, ਫਿਰ ਰੜਦੇ ਨਹੀਂਗੇ। ਆ ਦੇਖੋ, ਦੂਜਾ ਪਾਸਾ ਕਰਤਾ ਸੀ। ਹਜੇ ਕੱਚਾ ਲੱਗਿਆ ਮੈਨੂੰ, ਹੋਰ ਰਾੜ ਦਈਏ ਮਾੜਾ ਜਿਹਾ। ਮੈਂ ਥੋੜ੍ਹਾ ਜਿਹਾ ਵੱਧ ਹੀ ਰਾੜਦੀ ਹਾਂ ਰੋਟੀ ਵੀ ਤੇ ਇਹ ਵੀ। ਹੁਣ ਨਵਾਂ ਹੋਰ ਪਾਉਣੇ ਆ। ਦੇਖੋ, ਜਿਵੇਂ ਜਿਵੇਂ ਵੱਧ ਬਣੀ ਜਾਂਦੇ, ਉਵੇਂ ਉਵੇਂ ਸੋਹਣੇ ਬਣੀ ਜਾਂਦੇ ਆ। ਖੰਡ ਦੇ ਬਣਾਏ ਅੱਜ, ਫੇਰ ਕਿਸੇ ਦਿਨ ਨਾ ਮੱਠੀਆਂ, ਗੁਲਗੁਲੇ ਤੇ ਪੂੜੇ ਬਣਾਵਾਂਗੇ। ਇਹ ਤਾਂ ਮੈਂ ਊਂ ਹੀ ਬਣਾ ਲਏ, ਜੀ ਜਿਹਾ ਕਰਿਆ ਆ ਬਸ। ਮੈਂ ਕਿਹਾ ਚੱਲ ਬਣਾ ਲਈਏ ਅੱਜ। ਆ ਦੇਖੋ, ਚਾਰ ਬਣੇ ਆ। ਬੰਦ ਕਰ ਦਿੰਦੇ, ਬਸ ਬਣ ਗਏ। ਚਲੋ ਜੀ, ਪੂੜੇ ਆਪਣੇ ਰੈਡੀ ਆ, ਹੁਣ ਖਾਵਾਂਗੇ।